ਹਾਂਜੀ ਸਾਥੀਓ, ਸਤਿ ਸ੍ਰੀ ਅਕਾਲ ਜੀ, ਜੈ ਗੁਰਦੇਵ ਜੀ। ਆਪਾਂ ਇਸ ਸਮੇਂ ਪਹੁੰਚੇ ਆ ਵਾਰਡ ਨੰਬਰ 36 ਵਿਖੇ, ਖੋੜਲਾ ਕਿੰਗਰਾ ਕਲੋਨੀ ਵਿਖੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਆ ਗਈਆਂ ਆ ਔਰ ਇਸ ਇਲਾਕੇ ਦੇ ਬਹੁਤ ਹੀ ਮੰਨੇ ਪਰਵੰਨੇ ਸਾਡੇ ਨਾਲ ਬਾਬਾ ਟੇਕ ਚੰਦ ਰਵਿਦਾਸੀਆ ਜੀ ਹਨ। ਸੋ ਜਿਨ੍ਹਾਂ ਨੇ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਆ, ਇਕੱਲਾ ਇਸ ਇਲਾਕੇ ਦੇ ਲਈ ਨਹੀਂ, ਪੂਰੇ ਪੰਜਾਬ ਲੈਵਲ ਤੇ ਬਹੁਤ ਸਾਰੇ ਵੱਡੇ ਵੱਡੇ ਕਾਰਜ ਕੀਤੇ ਆ। ਇਹਨਾਂ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹਨਾਂ ਨੂੰ ਟਿਕਟ ਮਿਲੀ ਹੈ ਔਰ ਆਓ ਆਪਾਂ ਇਹਨਾਂ ਤੋਂ ਜਾਣਦੇ ਹਾਂ ਵੀ ਕਿਹੜੇ ਕਿਹੜੇ ਇਹਨਾਂ ਦੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਇਹ ਚੋਣਾਂ ਲੜ ਰਹੇ। ਬਾਬਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ।
ਧੰਨ ਕਬੀਰ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਬਾਬਾ ਜੀ, ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਜਿਹੜਾ ਆ ਆਪਣਾ ਉਮੀਦਵਾਰ ਉਤਾਰਿਆ ਵਾਰਡ ਨੰਬਰ 36 ਤੋਂ, ਕਿਹੜੇ ਕਿਹੜੇ ਮੁੱਦੇ ਆ ਜਿਹੜੇ ਤੁਸੀਂ ਲੋਕਾਂ ਦੇ ਮੁੱਦੇ ਆ ਜਿਨ੍ਹਾਂ ਤੇ ਚੋਣਾਂ ਲੜਦੇ ਆ ਜੀ, ਲੜ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਸੀਟ ਇੱਥੇ ਟਿਕਟ ਦੇ ਕੇ ਮਾਣ ਬਖਸ਼ਿਸ਼ ਕੀਤਾ। ਸੋ ਉਸ ਤੋਂ ਬਾਅਦ ਜਿਹੜਾ ਹੈ ਮੇਰਾ ਸਾਰਾ ਹੀ ਇਲਾਕਾ ਨਿਵਾਸੀਆਂ ਦੇ ਵੱਲੋਂ ਜਿਹੜਾ ਧੰਨਵਾਦ ਕਰਦਾ ਮੈਂ, ਜਿਹੜਾ ਇਸ ਵਾਰ ਮੈਨੂੰ ਸੇਵਾ ਕਰਨ ਦਾ ਮੈਂ ਕਹਿੰਦਾ ਮੌਕਾ ਦਿਓ, ਕਿਉਂਕਿ ਮੈਂ ਆਪਣੇ ਇਲਾਕੇ ਦੇ ਵਿੱਚ ਕਾਫੀ ਚਿਰਾਂ ਤੋਂ ਪਹਿਲਾਂ ਵੀ ਆਪਣੀਆਂ ਜਿਹੜੇ ਸੇਵਾ ਨਿਭਾ ਰਿਹਾ। ਇੱਕ ਤਾਂ ਜਿੱਦਾਂ ਆਪਾਂ ਕਹਿ ਦਈਏ ਚਲੋ ਇਲਾਕੇ ਵਿੱਚ ਜਿੱਥੇ ਵੀ ਆਪਾਂ ਨੂੰ ਮੁਸ਼ਕਲ ਆਉਂਦੀ ਉੱਥੇ ਖੜ੍ਹੀਦਾ, ਡਿਵੈਲਪਮੈਂਟ ਦੇ ਵਿੱਚ ਵੀ ਜਿੱਥੇ ਵੀ ਲੋੜ ਪੈਂਦੀ ਆ, ਚਾਹੇ ਕੋਈ ਸਾਫ਼ ਸਫਾਈ ਦੇ ਆ, ਚਾਹੇ ਸੀਵਰੇਜ ਵਗੈਰਾ ਦੀ ਆ, ਕਿਸੇ ਵੀ ਚੀਜ਼ ਦੀ ਪਾਣੀ ਪ੍ਰੋਬਲਮ ਪੈਂਦੀ ਜਿਹੜੀ ਆ, ਉਹ ਇਲਾਕੇ ਦੇ ਵਿੱਚ ਆਪਾਂ ਜਿਹੜੀ ਸੇਵਾ ਕਾਫੀ ਚਿਰ ਤੋਂ ਕਰ ਰਹੇ ਹਾਂ। ਕਿਉਂਕਿ ਪਹਿਲਾਂ 5 ਸਾਲ ਨਿਕਲ ਗਏ ਕੌਂਸਲਰ ਖਤਮ ਹੋਏ ਨੂੰ, ਮਤਲਬ ਕਹਿਣ ਦਾ 7 ਤੋਂ ਅਗਾਂਹ 2 ਸਾਲ ਪੈ ਗਏ, 7 ਸਾਲ ਹੋ ਗਏ। 7 ਸਾਲਾਂ ਵਿੱਚ ਦੇਖਦੇ ਹਾਂ ਵੀ ਕਿੰਨਾ ਕੁ ਕਾਰਜ ਕੀਤਾ ਹੈ ਪਹਿਲੇ ਕੌਂਸਲਰਾਂ ਨੇ। ਉਹ ਹੁਣ ਜਿਹੜਾ ਪਬਲਿਕ ਦੇਖੂਗੀ ਇਹਨੂੰ ਵੀ ਆਪਾਂ ਇਸ ਵਾਰ ਕਿਹਨੂੰ ਵੋਟ ਪਾਉਣੀ ਆ। ਮੈਂ ਆਪਣੇ ਕੰਮ ਦੇ ਆਧਾਰ 'ਤੇ ਕਹਿੰਦਾ ਕਿ ਮੈਂ ਕੰਮ ਕੀਤੇ ਆ, ਅਗਾਂਹ ਵੀ ਕਰਾਂਗਾ, ਉਹ ਇਸੇ ਆਧਾਰ 'ਤੇ ਮੈਂ ਆਪਣੀ ਵੋਟ ਮੰਗਦਾ ਕੰਮ ਕਰਕੇ।
ਬਾਬਾ ਜੀ, ਤੁਸੀਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਆ ਲੋਕਾਂ ਦੇ ਕੰਮ ਕਰਵਾਏ ਆ। ਅਗਰ ਇਲਾਕਾ ਨਿਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਲੋਕਾਂ ਦੇ ਜਿਹੜੇ ਦੁੱਖ ਦਰਦ ਆ ਉਹਨੂੰ ਵੱਡੇ ਲੈਵਲ ਤੇ ਜਿਹੜੇ ਆ ਦੂਰ ਕਰਵਾ ਸਕਦੇ ਆ ਔਰ ਤੁਸੀਂ ਡੋਰ ਟੂ ਡੋਰ ਲੋਕਾਂ ਦੇ ਨਾਲ ਵਿਚਰ ਰਹੇ ਹੋ। ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਵਾਰਡ ਨੰਬਰ 36 ਦੇ ਲੋਕਾਂ ਤੋਂ?
ਇਸ ਟਾਈਮ 'ਤੇ ਜਿਹੜਾ ਹੰਗਾਰਾ ਮੈਨੂੰ ਪੂਰਾ ਫੁੱਲ ਫੁੱਲ ਮਿਲ ਰਿਹਾ, ਕਿਉਂਕਿ ਸਾਰਾ ਹੀ ਜਿਹੜਾ ਇਲਾਕਾ ਇਸ ਟਾਈਮ 'ਤੇ ਮੇਰੇ ਨਾਲ ਸਾਥ ਦੇ ਰਹੇ ਨੇ ਵੀ ਠੀਕ ਆ, ਇਹ ਬਹੁਤ ਵਧੀਆ ਇਮਾਨਦਾਰ ਆ। ਆਪਣੇ ਮੂੰਹੋਂ ਕਹਿੰਦੇ ਵਡਿਆਈ ਨਹੀਂ ਚਲੋ ਕਰਨੀ ਚਾਹੀਦੀ, ਜੋ ਪਿੱਛੇ ਸਾਰਾ ਸਮਾਜ ਬੋਲ ਰਿਹਾ, ਜਿੱਦਾਂ ਹੀ ਇਲਾਕੇ ਬੋਲ ਰਿਹਾ ਵੀ ਇਹ ਬੰਦਾ ਇਮਾਨਦਾਰ ਹੈ, ਵਧੀਆ, ਅਤੇ ਕੰਮ ਕਰਨ ਦੇ ਵਿੱਚ ਹਮੇਸ਼ਾ ਹੀ ਤਤਪਰ ਰਹਿੰਦਾ।
ਬਾਬਾ ਜੀ, ਆਪਣਾ ਮੁਕਾਬਲਾ ਤੁਸੀਂ ਕਿਹਦੇ ਨਾਲ ਦੇਖ ਰਹੇ ਹੋ? ਕਿਉਂਕਿ ਪਾਰਟੀਆਂ ਜਿਹੜੀਆਂ ਸਾਰੀਆਂ ਖੜੀਆਂ, ਮੌਜੂਦਾ ਜਿਹੜੀ ਸੱਤਾਧਾਰੀ ਆਮ ਆਦਮੀ ਪਾਰਟੀ ਹੈ, ਕਾਂਗਰਸ ਆ ਜਾਂ ਹੋਰ ਵੀ ਜਿਹੜੀਆਂ ਪਾਰਟੀਆਂ, ਤੁਸੀਂ ਮੁਕਾਬਲਾ ਕਿਹਦੇ ਨਾਲ ਆਪਣਾ ਦੇਖ ਰਹੇ ਹੋ ਜਾਂ ਫਿਰ ਇੱਕ ਤਰਫੇ ਚੱਲੂ ਕੰਮ?
ਦੇਖੋ ਜੀ, ਮੈਂ ਤਾਂ ਚਲੋ ਮੁਕਾਬਲਾ ਸਾਰੇ ਪਾਰਟੀਆਂ ਨਾਲ ਕਹਾਂਗਾ, ਸਾਰੇ ਹੱਕ ਲੜ ਰਹੇ, ਆਪਣਾ ਆਪਣਾ ਜ਼ੋਰ ਲਗਾ ਰਹੇ ਆ, ਠੀਕ ਆ। ਪਰ ਮੈਂ ਆਪਣੇ ਜ਼ੋਰ 'ਤੇ ਜਿਹੜਾ ਆਪਣਾ ਕੰਮ ਕੀਤਿਆਂ ਦੇ ਉੱਪਰ ਦਾਅਵਾ ਪੇਸ਼ ਕਰਦਾ ਵੀ ਮੈਂ ਕੰਮ ਕੀਤੇ ਆ ਕਿ ਮੇਰਾ ਇਹਦੇ ਵਿੱਚ ਜੋ ਵੀ ਇਲਾਕੇ ਪ੍ਰਤੀ ਆਪਣੀ ਸੋਚ ਰੱਖਦਾ ਜਾਂ ਉਹਨਾਂ ਦੀ ਸੋਚ ਰੱਖਦਾ ਕਿ ਮੈਨੂੰ ਪੂਰਾ ਉਹਨਾਂ ਦਾ ਜਿਹੜਾ ਸਾਥ ਮਿਲ ਰਿਹਾ।
ਭਾਜੀ, ਅਗਰ ਇਲਾਕਾ ਨਿਵਾਸੀ ਤੁਹਾਨੂੰ ਭਾਰੀ ਵੋਟਾਂ ਦੇ ਨਾਲ ਜਿਤਾ ਦਿੰਦੇ ਆ ਤੇ ਪਹਿਲੇ ਦੋ ਚਾਰ ਕੰਮ ਤੁਸੀਂ ਕਿਹੜੇ ਉਲੀਕੇ ਹੋਏ ਕਿ ਜਿਹੜੇ ਪਿੰਡ ਦੇ ਨਗਰ ਦੇ ਲਈ ਕਰੋਗੇ ਤੁਸੀਂ ਇਸ ਇਲਾਕੇ ਲਈ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਇਲਾਕੇ ਦੇ ਵਿੱਚ ਜਿਹੜੇ ਇਹ ਕਰੂੰਗਾ ਵੀ ਜਿਹੜੀਆਂ ਸੜਕਾਂ ਦੇ ਉੱਪਰ ਜਿਹੜਾ ਆਮ ਕੂੜਾ ਕਚਰਾ ਪਿਆ ਹੈ, ਉਹ ਜਿਹੜਾ ਉਹ ਨਹੀਂ ਦਿਸਣਾ ਚਾਹੀਦਾ। ਸਭ ਤੋਂ ਪਹਿਲਾਂ ਵੱਡਾ ਹੱਲ ਇਹੀ ਕੀਤਾ ਜਾਣਾ ਵੀ ਇਹਦੀ ਪੂਰੀ ਡਿਵੈਲਪਮੈਂਟ ਜਿਹੜੀ ਹੋਣੀ ਚਾਹੀਦੀ ਆ, ਕਚਰੇ ਦਾ ਹੱਲ, ਜਿੱਥੇ ਵੀ ਕੂੜਾ ਦਾ ਉਹਦਾ ਹੱਲ ਕੀਤਾ ਜਾਵੇ। ਇਹ ਜ਼ਰੂਰੀ ਪਹਿਲਾਂ ਜਿਹੜਾ ਉਹ ਕਰੂੰਗਾ। ਉਸ ਤੋਂ ਬਾਅਦ ਕੋਈ ਵੀ ਜਿਹੜੀ ਸਮੱਸਿਆ ਆਉਂਦੀ ਆ, ਉਹ ਤੇ ਮੈਂ ਆਪਣਾ ਤਨੋਂ ਮਨੋਂ ਪਹਿਲਾਂ ਹੋ ਕੇ ਨਾਲ ਕਰਦਾ ਹੀ ਆ।
ਤੇ ਬਾਬਾ ਜੀ, ਲਾਸਟ ਤੇ ਨਗਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਇਲੈਕਸ਼ਨ ਸੰਬੰਧੀ?
ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ, ਇਸ ਟਾਈਮ 'ਤੇ ਮੈਨੂੰ ਮੌਕਾ ਮਿਲਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਜਿਹਦਾ ਆਪਣਾ ਚੋਣ ਨਿਸ਼ਾਨ ਤੱਕੜੀ ਹੈ, ਸਾਰਿਆਂ ਨੂੰ ਪਤਾ ਹੈ ਜੀ। ਅਤੇ ਆਪਣੀ ਆਪਣੀ ਕੀਮਤੀ ਵੋਟ ਜਿਹੜੀ ਇੱਕ ਇੱਕ ਮੋਹਰ ਕਰਕੇ ਉਹ ਲਾ ਕੇ ਮੈਨੂੰ ਕਾਮਯਾਬ ਬਣਾਓ, ਕਿਉਂਕਿ ਇਹਨਾਂ ਦੀ ਕਾਮਯਾਬੀ ਜਿਹੜੀ ਆ ਉਹ ਸਾਰੇ ਇਲਾਕੇ ਦੀ ਕਾਮਯਾਬੀ ਹੋਣੀ। ਕਿਉਂਕਿ ਮੈਂ ਇਕੱਲਾ ਕੌਂਸਲਰ, ਮੈਂ ਕਹਿੰਦਾ ਮੈਂ ਇਕੱਲਾ ਕੌਂਸਲਰ ਨਹੀਂ, ਜਿਹੜੇ ਵੀ ਆ ਮੈਨੂੰ ਵੋਟ ਪਾਉਂਦਾ ਹਰ ਇੱਕ ਕੌਂਸਲਰ ਹੋਊਗਾ। ਜਿੱਥੇ ਮਰਜ਼ੀ ਜਾਣੀ ਕਿ ਆਪਣੀ ਜ਼ਰੂਰਤ ਦੇ ਅਨੁਸਾਰ ਜੋ ਵੀ ਕੰਮ ਆ ਉਹ ਕਰਾਂਗੇ ਪੂਰਾ ਆਪਾਂ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਸਾਥੀਓ, ਆਪਾਂ ਇਸ ਸਮੇਂ ਵਾਰਡ ਨੰਬਰ 36 ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਬਾਬਾ ਟੇਕ ਚੰਦ ਜੀ ਨੂੰ ਜਿਹੜਾ ਉਮੀਦਵਾਰ ਉਤਾਰਿਆ ਆ ਤੇ ਪਹਿਲਾਂ ਵੀ ਸਮਾਜ ਦੇ ਹਰ ਦੁੱਖ ਸੁੱਖ ਵਿੱਚ ਨਾਲ ਖੜ੍ਹਦੇ ਆ, ਬਿਨਾਂ ਕਿਸੇ ਨਾਲ ਭੇਦਭਾਵ ਕੀਤੇ ਹੋਏ। ਅਗਰ ਇਲਾਕਾ ਨਿਵਾਸੀ ਇਹਨਾਂ ਨੂੰ ਜਿਤਾ ਕੇ ਭੇਜਦੇ ਆ ਤੇ ਇਲਾਕੇ ਦੇ ਲਈ ਇਹ ਬਹੁਤ ਸਾਰੇ ਜਿਹੜੇ ਆ ਕੰਮ ਕਰ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਆ 22 Live News ਚੈਨਲ। ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਠੀਕ ਆ, ਮਾੜਾ ਘੁਮਾ ਦਿਓ। ਠੀਕ ਹੈ, ਠੀਕ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ ਸਾਰੇ ਪਾਸੇ। ਘੁਮਾ ਦਿਓ, ਘੁਮਾ ਦਿਓ।
ਸਿੱਧਾ ਕਰ ਦੋ ਨਿਸ਼ਾਨ ਸਾਰੇ, ਜਿੱਤ ਦਾ ਕਰ ਦੋ।
ਨਾਅਰੇ ਲਾ ਦਿਓ ਦੋ ਤਿੰਨ, ਨਾਅਰੇ ਲਾ ਦਿਓ।
ਸ਼੍ਰੋਮਣੀ ਅਕਾਲੀ ਦਲ ਮੋਹਰ ਕਿੱਥੇ ਲਾਉਣੀ ਆ?
ਜਿੰਦਾਬਾਦ। ਤੱਕੜੀ ਉੱਤੇ ਲਾਉਣੀ ਆ।
ਮੋਹਰ ਕਿੱਥੇ ਲਾਉਣੀ ਆ?
ਤੱਕੜੀ ਉੱਤੇ ਲਾਉਣੀ ਆ।
ਮੋਹਰ ਕਿੱਥੇ ਲਾਉਣੀ ਆ?
ਤੱਕੜੀ ਉੱਤੇ ਲਾਉਣੀ ਆ।
ਬਾਬਾ ਟੇਕ ਚੰਦ ਬਾਬਾ ਟੇਕ ਚੰਦ
ਜਿੰਦਾਬਾਦ। ਜਿੰਦਾਬਾਦ।
ਕੱਟ ਦਿਓ।